ਸੂਰਜ ਇੰਨੀ ਕਰੜੀ ਧੁੱਪ ਕੱਢ ਕੇ ਖੜ ਜਾਣਾਗਾ, ਤੂੰ ਤਾਂ ਕਰੇਗਾ ਸਾਰਿਆਂ ਨੂੰ ਕਾਲੇ, ਤੇ ਤੈਥੋਂ ਬਚਣ ਵਾਸਤੇ ਆਹ ਚੀਜ਼ ਬਣਾ ਲਈ ਅੱਜ ਮੈਂ।
ਕੀ ਹੋ ਗਿਆ, ਸੂਰਜ ਨਾਲ ਹੀ ਲੜੀ ਜਾਨੀ ਅੱਜ?
ਆਹ ਦੇਖੋ ਜੀ, ਬਣਾਈ ਆ ਆਪਾਂ ਅੱਜ sunscreen, ਤੇ ਇਹਦੇ ਨਾਲ ਨਾਲ ਤਾਂ ਟੈਨਿੰਗ ਨਹੀਂ ਆਉਂਦੀ ਤੇ ਨਾਲ ਜਿਹੜੀਆਂ ਹੋਰ ਪ੍ਰੋਬਲਮ ਆਉਂਦੇ ਨੇ ਉਹ ਤੋਂ ਵੀ ਬਚ ਜਾਂਗੇ ਆਪਾਂ।
ਜਿਵੇਂ ਇਹ ਸੂਰਜ ਡੱਬ ਖੜੱਬੇ ਜੇ ਕਰ ਦਿੰਦਾ ਸਕਿਨ, ਉਵੇਂ ਸਹੀ ਕਰ ਦੂ ਮਤਲਬ ਇਹ?
ਹਾਂਜੀ ਹਾਂਜੀ ਹਾਂਜੀ, ਇਹ ਵਧੀਆ ਕਰ ਦਿੰਦੀ ਹੈ ਜੀ। ਤੇ ਹੁਣ ਜਿਵੇਂ ਮਹਿੰਗੀਆਂ ਮਹਿੰਗੀਆਂ ਲੈ ਕੇ ਆਉਂਦੇ ਤਾਂ ਆਪਾਂ ਘਰ ਵਿੱਚ ਹੀ ਬਣਾ ਸਕਦੇ ਹਾਂ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਬਹੁਤ ਵਧੀਆ ਰਿਜ਼ਲਟ ਆਉਂਦਾ।
ਹੂੰ।
ਤੇ ਚਲੋ ਆਪਣੇ ਦੋਸਤਾਂ ਨੂੰ ਵੀ ਦੱਸਦੇ ਹਾਂ ਵੀ ਇਹ ਕਿਵੇਂ ਬਣਾ ਕੇ ਲਾ। sunscreen ਬਣਾਉਣ ਲਈ ਆਪਾਂ ਲਵਾਂਗੇ ਜੀ ਜ਼ਿੰਕ ਆਕਸਾਈਡ, ਜੋ ਕਿ ਆਪਾਂ ਨੂੰ ਆਸਾਨੀ ਦੇ ਨਾਲ ਮਿਲ ਜਾਂਦਾਗਾ। sunscreen ਹੁੰਦੀ ਹੈ ਜੀ, ਜਿਵੇਂ ਹੁਣ ਆਪਾਂ ਧੁੱਪ 'ਚ ਬਾਹਰ ਜਾਂਦੇ ਹਾਂ ਤਾਂ ਆਪਾਂ ਉਹਨੂੰ ਫੇਸ ਤੇ ਜ਼ਰੂਰ ਲਾ ਕੇ ਜਾਂਦੇ ਹਾਂ। ਇਹ ਹੁਣ ਪ੍ਰਚਲਿਤ ਹੋ ਗਈ, ਜਿਵੇਂ ਹੁਣ ਪਹਿਲਾਂ ਹੁੰਦੇ ਸੀ, ਪਹਿਲਾਂ ਤਾਂ ਕੋਈ ਵੀ ਨਹੀਂ ਮਤਲਬ sunscreen ਲਾਉਂਦਾ ਸੀਗਾ, ਪਰ ਇਹਦੇ ਫਾਇਦੇ ਵੀ ਬਹੁਤ ਨੇ ਜੀ। ਇਹ ਆਪਣੀ ਜਿਹੜੀਆਂ ਸੂਰਜ ਤੋਂ ਕਿਰਨਾਂ ਆਉਂਦੀਆਂ ਨੇ ਜੀ, ਅਲਟਰਾ ਵਾਇਲਟ UV ਤੇ UA ਤੋਂ ਪ੍ਰੋਟੈਕਟ ਕਰਦਾ ਆਪਣੇ ਜਿਹੜੇ ਫੇਸ ਨੂੰ, ਮਤਲਬ ਆਪਣੀ ਬਾਡੀ ਤੇ ਆਪਾਂ ਹੱਥਾਂ ਤੇ ਲਾ ਲਈ, ਪੈਰਾਂ ਤੇ ਲਾ ਲਈ, ਫੇਸ ਤੇ ਲਾ ਲਈ, ਜੋ ਮਤਲਬ ਸੂਰਜ ਦੇ ਸੰਪਰਕ ਵਿੱਚ ਆਉਂਦੇ ਨੇ। ਇਹਦੇ ਨਾਲ ਇੱਕ ਤਾਂ ਟੈਨਿੰਗ ਨਹੀਂ ਹੁੰਦੀ, ਮਤਲਬ ਜਿਹੜਾ ਆਪਣਾ ਜਿੱਥੇ ਕੱਪੜਾ ਆਪਾਂ ਰੱਖਦੇ ਆ ਉਹਦੇ ਨਾਲ ਤੋਂ ਜਿਹੜਾ ਮਤਲਬ ਸੂਰਜ ਦੇ ਸੰਪਰਕ ਵਿੱਚ ਆਉਂਦਾ, ਮਤਲਬ ਰੰਗ ਕਾਲਾ ਹੋ ਜਾਂਦਾ ਗਾ, ਉਹ ਤੇ ਵੀ, ਹਾਂਜੀ ਹਾਂਜੀ, ਉਹ ਤੋਂ ਵੀ ਮਤਲਬ ਇਹ ਪ੍ਰੋਟੈਕਟ ਕਰੂਗਾ।
ਡੱਬ ਜੇ ਪੈ ਜਾਂਦੇ ਆਪਣੇ ਜਿਵੇਂ ਰਮਨ। ਹੂੰ।
ਤੇ ਉਂਝ ਵੀ ਜਿਵੇਂ ਆਪਣੇ ਫੇਸ ਤੇ ਕਈ ਵਾਰ ਹੁਣ ਦਾਗ ਧੱਬੇ ਬਣ ਜਾਂਦੇ ਨੇ, ਜਾਂ ਜਿਨ੍ਹਾਂ ਦੇ ਬਹੁਤ ਸਾਰੀਆਂ ਜਿਹੜੀਆਂ ਛਾਈਆਂ ਪੈ ਚੁੱਕੀਆਂ ਨੇਗੀਆਂ, ਜਾਂ ਫੇਸ ਤੇ ਹੋਰ ਵੀ ਕੋਈ ਪ੍ਰੋਬਲਮ ਆ, ਉਹ ਤੋਂ ਇਹ ਬਹੁਤ ਵਧੀਆ ਮਤਲਬ ਰਿਜ਼ਲਟ ਲੈ ਕੇ ਆਊਗੀ ਜੀ। ਤੇ ਇਹਨੂੰ ਆਪਾਂ 3-3 ਜਾਂ 4-4 ਘੰਟੇ ਬਾਅਦ ਅਪਲਾਈ ਕਰ ਸਕਦੇ ਹਾਂ। ਜਿਵੇਂ ਹੁਣ ਧੁੱਪ 'ਚ ਆਪਾਂ ਬਾਹਰ ਜਾਣਾ, ਉਹ ਤਾਂ ਆਪਾਂ ਇਹਨੂੰ ਜ਼ਰੂਰ ਲਾ ਕੇ ਜਾਣਾ ਜੀ। ਹੁਣ ਜਿਵੇਂ ਪਹਿਲਾਂ ਹੁੰਦਾ ਸੀ, ਮਤਲਬ ਕੋਈ ਵੀ ਨਹੀਂ ਇੰਨਾ ਇਹਨੂੰ ਯੂਜ਼ ਕਰਦਾ ਸੀਗਾ, ਪਰ ਜਿਵੇਂ ਆਪਾਂ ਮਹਿੰਗੇ ਤੋਂ ਮਹਿੰਗੇ ਪ੍ਰੋਡਕਟ ਲੈ ਆਉਂਦੇ ਹਾਂ ਜੀ, sunscreen ਲੈ ਆਉਂਦੇ ਹੈਗੇ, ਉਹਦੇ ਮਤਲਬ ਵੀ ਫਾਇਦੇ ਤਾਂ ਆਪਾਂ ਨੂੰ ਬਹੁਤ ਮਿਲਦੇ ਨੇ, ਪਰ ਉਹ ਬਹੁਤ ਹੀ ਜ਼ਿਆਦਾ ਮਹਿੰਗੀਆਂ ਹੁੰਦੀਆਂ ਨੇ ਤੇ ਉਹ ਕੈਮੀਕਲ ਵਾਲੀਆਂ ਹੁੰਦੀਆਂ ਨੇ, ਜੋ ਜਿਵੇਂ ਆਪਾਂ ਲਾ ਲਈ ਤਾਂ ਉਹ ਇੱਕ ਲੇਅਰ ਬਣ ਜਾਂਦੀ ਹੈਗੀ ਵੀ ਜਿਹੜੀਆਂ ਅਲਟਰਾ ਵਾਇਲਟ ਕਿਰਨਾਂ ਆਉਂਦੀਆਂ ਨੇ ਉਹ ਸਾਡੇ ਫੇਸ 'ਤੇ ਨਾ ਪੈਣ, ਸਾਡੀ ਬਾਡੀ 'ਤੇ ਨਾ ਪੈਣ, ਤੇ ਜਿਹੜੀਆਂ ਮਤਲਬ ਕਿਰਨਾਂ ਆਪਾਂ ਨੂੰ ਪ੍ਰਭਾਵਿਤ ਕਰਦੇ ਨੇ ਉਹ ਤੋਂ ਅਸੀਂ ਬਚ ਸਕੀਏ। ਤੇ ਉਹੀ ਆਪਾਂ ਅੱਜ ਬਣਾਉਣ ਲੱਗੇ ਹਾਂ ਜੀ। ਆਪਾਂ ਨੂੰ ਕੋਈ ਜ਼ਿਆਦਾ ਮਹਿੰਗੇ ਪ੍ਰੋਡਕਟ ਨਹੀਂ ਲਿਆਉਣੇ ਪੈਂਦੇ। ਆ ਜ਼ਿੰਕ ਆਕਸਾਈਡ ਇਹ ਆਪਾਂ ਨੂੰ ਆਸਾਨੀ ਨਾਲ ਮਿਲ ਜੇ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ, ਤੇ ਹਰੇਕ ਸਕਿਨ ਵਾਸਤੇ ਇਹ ਸੂਟੇਬਲ ਆ ਜੀ। ਮਤਲਬ ਜਿਨ੍ਹਾਂ ਦੀ ਜਿਹੜੀ ਸਕਿਨ ਆ ਬਹੁਤ ਹੀ ਜ਼ਿਆਦਾ ਸੈਂਸਿਟਿਵ ਆ, ਉਹਨਾਂ ਵਾਸਤੇ ਇਹ ਬਹੁਤ ਵਧੀਆ ਮਤਲਬ ਚੀਜ਼ ਹੈ ਜੀ। ਤੇ ਹਰੇਕ ਪ੍ਰੋਡਕਟ 'ਚ ਇਹ ਯੂਜ ਹੁੰਦੀ ਜੋ ਵੀ ਆਪਾਂ ਫੇਸ 'ਤੇ ਲਗਾਉਂਦੇ ਹਾਂ ਜੀ, ਪ੍ਰਾਈਮਰ ਹੋ ਗਿਆ ਜਾਂ ਹੋਰ ਵੀ ਜਿਵੇਂ ਬਹੁਤ ਸਾਰੇ ਪ੍ਰੋਡਕਟ ਹੁੰਦੇ ਨੇ, ਉਹਨਾਂ ਵਿੱਚ ਇਹ ਚੀਜ਼ ਆ ਜਿਹੜੀ ਉਹ ਯੂਜ ਹੁੰਦੀ ਹੈਗੀ। ਤੇ ਇਹਦੇ ਆਪਾਂ ਲਵਾਂਗੇ ਜੀ 5 ਚਮਚ ਜ਼ਿੰਕ ਆਕਸਾਈਡ ਦੇ। ਆਪਾਂ ਜਿਵੇਂ ਜਿਵੇਂ ਮੈਂ ਸਾਰਾ ਸਮਾਨ ਲੈ ਰਹੀ ਹਾਂ ਉਵੇਂ ਉਵੇਂ ਪਾਉਣਾ ਜੀ, ਵੱਧ ਘੱਟ ਕੁਛ ਨਹੀਂ ਪਾਉਣਾ ਆਪਾਂ ਇਹਦੇ ਵਿੱਚ। 5 ਚਮਚ ਆਪਾਂ ਲੈ ਲੈਣੇ ਨੇ ਜੀ ਜ਼ਿੰਕ ਆਕਸਾਈਡ ਦੇ।
ਇਹ ਜ਼ਿੰਕ ਆਕਸਾਈਡ ਕਿੱਥੋਂ ਮਿਲਦਾ ਰਮਨ?
4। ਇਹ ਆਪਾਂ ਨੂੰ ਮੈਡੀਕਲ ਤੋਂ ਵੀ ਮਿਲ ਜਾਂਦੇ, ਉਂਝ ਵੀ ਆਪਾਂ ਨੂੰ ਮਿਲ ਹੀ ਜਾਂਦਾ ਜੀ ਦੁਕਾਨਾਂ ਤੋਂ ਵੀ ਪੁੱਛ ਸਕਦੇ ਹਾਂ ਜਿੱਥੇ ਵੀ ਹੁੰਦਾ।
ਠੀਕ ਹੈ ਜੀ। ਉਹ ਆਪਾਂ ਮਤਲਬ ਇਹਨੂੰ ਮੈਡੀਕਲ ਤੋਂ ਜਾ ਕੇ ਲਿਆ ਸਕਦੇ ਹਾਂ।
ਮੈਡੀਕਲ ਤੋਂ ਲਿਆ ਕੇ, ਮਤਲਬ ਜਾ ਕੇ ਲਿਆ ਸਕਦੇ ਹਾਂ ਜੀ।
ਠੀਕ ਹੈ। ਇਹ ਪਾ ਲਏ 5 ਚਮਚ।
ਤੇ 5 ਚਮਚ, ਹਾਂਜੀ, ਤੇ 5 ਚਮਚੇ ਆਪਾਂ ਪਾਵਾਂਗੇ ਜੀ ਐਲੋਵੇਰਾ ਜੈਲ ਦੇ। ਇਹ ਤੁਸੀਂ ਕੋਈ ਵੀ ਲੈ ਸਕਦੇ ਹੋ ਜੀ।
ਠੀਕ ਹੈ।
ਉਹ ਆਪਾਂ ਘਰ 'ਚ ਜਿਹੜੀ ਬਣਾਉਂਦੇ ਹਾਂ ਜੀ ਉਹ ਵੀ ਆਪਾਂ ਵਰਤ ਸਕਦੇ ਹਾਂ, ਪਰ ਉਹਦੇ ਨਾਲ ਐਂ ਆ ਵੀ ਇਹਦੀ ਜਿਹੜੀ ਆਪਾਂ ਕਰੀਮ ਬਣਾਵਾਂਗੇ ਉਹ ਮਤਲਬ ਥੋੜ੍ਹਾ ਦਿਨ ਹੀ ਚੱਲਦੀ ਉਹਨਾਂ ਦੀ, ਮਤਲਬ ਲਾਈਫ ਟਾਈਮ ਉਹ ਜਿਹੜੀ ਘੱਟ ਜਾਂਦੀ ਹੈਗੀ।
ਹੂੰ।
ਪਰ ਜੋ ਵੀ ਆਪਾਂ ਮਤਲਬ ਬਾਜ਼ਾਰਾਂ 'ਚੋਂ ਲੈ ਕੇ ਆਉਂਦੇ ਹਾਂ, ਇਹਦੇ ਵਿੱਚ ਮਤਲਬ ਵੀ ਲਾਈਫ ਟਾਈਮ ਕਾਫੀ ਹੁੰਦੀ ਹੈ ਜੀ ਇਹਨਾਂ ਦੀ,
ਹਾਂਜੀ। ਹੂੰ, ਇਹ ਲੰਮਾ ਸਮਾਂ ਚੱਲ ਜਾਂਦੀ ਆ।
ਲੰਮਾ ਟਾਈਮ ਚੱਲ ਜਾਂਦੀ ਹੈ ਜੀ। ਤੇ 5 ਚਮਚੇ ਆਪਾਂ ਮਿਣ ਕੇ ਪਾ ਲਾਂਗੇ ਜੀ ਐਲੋਵੇਰਾ ਜੈਲ ਦੇ।
ਠੀਕ ਹੈ ਜੀ। ਠੀਕ ਹੈ ਜੀ, 5 ਚਮਚੇ ਇਹਦੇ ਪਾ ਲਏ ਜ਼ਿੰਕ ਆਕਸਾਈਡ ਦੇ ਤੇ 5 ਚਮਚੇ ਐਲੋਵੇਰਾ ਜੈਲ ਦੇ।
ਹਾਂਜੀ, ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਨੂੰ ਮਿਕਸ ਕਰ ਦਾਂਗੇ ਜੀ। ਜਿਹੜੀ ਐਲੋਵੇਰਾ ਜੈਲ ਹੈ ਜੀ, ਇਹ ਮਤਲਬ ਫੇਸ ਨੂੰ ਠੰਡਕ ਦਿੰਦੀ ਹੈ ਜੀ। ਇਹ ਵੀ ਅਲਟਰਾਵਾਇਲਟ ਕਿਰਨਾਂ ਤੋਂ ਬਚਾ ਕੇ ਰੱਖਦੀ ਆ, ਆਪਣਾ ਜਿਹੜਾ ਕਾਲਾਪਣ ਹੋਇਆ ਹੁੰਦਾ ਫੇਸ ਤੇ ਉਹਨੂੰ ਦੂਰ ਕਰਦੀ ਹੈਗੀ।
ਹੂੰ।
ਮਤਲਬ ਜਿਹੜੀ ਕਹਿ ਸਕਦੇ ਐਲੋਵੇਰਾ ਜੈਲ ਹੈ, ਬਹੁਤ ਵਧੀਆ ਵਰਕ ਕਰਦੀ ਹੈ। ਫੋੜੇ ਫਿੰਸੀਆਂ ਜਿਵੇਂ ਹੋ ਜਾਂਦੇ ਨੇ ਬਹੁਤ ਹੀ, ਜਿਨ੍ਹਾਂ ਦੇ ਫਿੰਸੀਆਂ ਹੁੰਦੀਆਂ ਨੇਗੀਆਂ, ਉਹਨੂੰ ਵੀ ਘੱਟ ਕਰਦੀ ਆ।
ਹਾਂਜੀ।
ਸੋ ਜਿਹੜੀ ਇਹ ਕਰੀਮ ਬਣ ਜੂ, ਬਹੁਤ ਵਧੀਆ ਬਣ ਜੂ ਜੀ, ਤੇ ਤੁਸੀਂ ਜ਼ਰੂਰ ਬਣਾ ਕੇ ਅਪਲਾਈ ਕਰਕੇ ਦੇਖਿਓ। ਮਤਲਬ ਕਈ ਵਾਰ ਆਪਾਂ ਜਿਵੇਂ ਧੁੱਪ ਦੇ ਸੰਪਰਕ ਵਿੱਚ ਆਉਂਦੇ, ਆਪਣੇ ਫੇਸ ਤੇ ਬਹੁਤ ਹੀ ਜ਼ਿਆਦਾ ਮਤਲਬ ਛਾਈਆਂ ਪੈ ਜਾਂਦੀਆਂ ਨੇ, ਦਾਗ ਧੱਬੇ ਬਣ ਜਾਂਦੇ ਨੇ ਜਾਂ ਫੇਸ ਤੇ ਟੈਨਿੰਗ ਆ ਜਾਂਦੀ ਆ, ਉਹਨੂੰ ਵੀ ਇਹ ਬਚਾਉਂਦਾ ਜੀ ਟੈਨਿੰਗ ਤੋਂ। ਸੋ ਹੁਣ ਜਿਵੇਂ ਗਰਮੀ ਆ ਰਹੀ ਤਾਂ ਆਪਾਂ ਇਹਨੂੰ ਬਣਾ ਕੇ ਰੱਖ ਸਕਦੇ ਹਾਂ ਤੇ ਅਪਲਾਈ ਕਰ ਸਕਦੇ ਹਾਂ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ।
ਠੀਕ ਹੈ ਜੀ। ਹੂੰ।
ਉਹ ਵੀ ਤੁਸੀਂ ਪੈਚ ਟੈਸਟ ਕਰਕੇ ਦੇਖ ਸਕਦੇ ਹੋ ਵੀ ਕੋਈ ਇਹਦਾ ਨੁਕਸਾਨ ਤਾਂ ਨਹੀਂ। ਵੈਸੇ ਤਾਂ ਕੋਈ ਨੁਕਸਾਨ ਨਹੀਂ, ਬਹੁਤ ਵਧੀਆ ਵਰਕ ਕਰਦਾ ਜੀ। ਤੇ ਇੱਕ ਆਪਾਂ ਲਿਆ ਜੀ ਜੋਜੀਬਾ ਆਇਲ, ਇਹ ਤੁਸੀਂ ਮਤਲਬ ਮੰਗਵਾ ਸਕਦੇ ਹੋ, ਆਸਾਨੀ ਨਾਲ ਹੀ ਮਿਲ ਜਾਂਦਾ ਜੀ ਇਹ ਵੀ ਆਪਣੇ ਸ਼ੋਪ।
ਜਜੀਬਾ ਆਇਲ।
ਜੋਜੀਬਾ ਆਇਲ ਜੀ, ਹਾਂਜੀ।
ਠੀਕ ਹੈ, ਜਜੀਬਾ ਆਇਲ ਨਾ ਹੀ ਪਹਿਲੀ ਵਾਰੀ।
ਤੇ ਇਹਦੀ ਥਾਂ ਤੁਸੀਂ ਓਲਿਵ ਆਇਲ ਵੀ ਯੂਜ਼ ਕਰ ਸਕਦੇ ਹੋ ਜਾਂ ਨਾਰੀਅਲ ਦਾ ਤੇਲ ਸਭ ਤੋਂ ਵਧੀਆ ਜੀ, ਉਹ ਵੀ ਤੁਸੀਂ ਵਰਤ ਸਕਦੇ ਹੋ। ਪਰ ਜਿਹੜਾ ਇਹ ਹੈਗਾ ਜੀ, ਇਹਦੇ ਵਿੱਚ ਵਿਟਾਮਿਨ ਈ, ਜੋਜੀਬਾ ਆਇਲ 'ਚ ਵਿਟਾਮਿਨ ਈ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ ਜੀ। ਇਹ ਆਪਣੇ ਫੇਸ ਨੂੰ ਬਹੁਤ ਹੀ ਵਧੀਆ ਮਤਲਬ ਟੈਨਿੰਗ ਤੋਂ ਬਚਾ ਕੇ ਰੱਖਦਾ, ਜੋ ਵੀ ਅਲਟਰਾਵਾਇਲਟ ਕਿਰਨਾਂ ਹੁੰਦੀਆਂ ਉਹਨਾਂ ਤੋਂ ਬਚਾਉਂਦਾ ਗਾ, ਤੇ ਬਹੁਤ ਵਧੀਆ ਮਤਲਬ ਇਹਦੇ ਨਾਲ ਆਪਣੇ ਫੇਸ ਨੂੰ ਇੱਕ ਤਰ੍ਹਾਂ ਦੀ ਮੈਂ ਤੁਹਾਨੂੰ ਨਵੀਂ ਜੀ ਨਿਖਾਰ ਮਤਲਬ ਲਿਆਉਂਦਾ ਜੀ। ਹੁਣ ਜਿਵੇਂ ਆਪਾਂ ਤਾਂ ਘੱਟ ਹੀ ਯੂਜ਼ ਕਰਦੇ ਹਾਂ ਮਤਲਬ ਸਨਸਕ੍ਰੀਨ, ਪਰ ਜੇਕਰ ਆਪਾਂ ਘਰ 'ਚ ਬਣਾ ਕੇ ਯੂਜ਼ ਕਰਦੇ ਹਾਂ ਆਪਣਾ, ਮਤਲਬ ਇਹਦੇ 'ਚ ਕਿਹੜਾ ਇੰਨੇ ਕੋਈ ਜ਼ਿਆਦਾ ਕੈਮੀਕਲ ਨੇ, ਬਹੁਤ ਵਧੀਆ ਰਿਜ਼ਲਟ ਆਊਗਾ, ਤਾਂ ਇਹ ਆਪਾਂ ਅਪਲਾਈ ਕਰ ਸਕਦੇ ਹਾਂ ਜੀ। ਹੁਣ ਆਪਾਂ 5-5 ਚਮਚ ਪਾਏ ਨੇ ਜੀ, 5 ਪਾਏ ਆਪਾਂ ਜ਼ਿੰਕ ਆਕਸਾਈਡ ਦੇ, 5 ਪਾਏ ਨੇ ਐਲੋਵੇਰਾ ਜੈਲ ਦੇ, ਤੇ ਹੁਣ ਆਪਾਂ 2.5 ਚਮਚ ਪਾਵਾਂਗੇ ਜੀ ਜੋਜੀਬਾ ਆਇਲ ਦੇ।
ਇਹ ਮਤਲਬ ਉਹਨਾਂ ਨੂੰ ਅੱਧੀ ਅੱਧੀ ਮਾਤਰਾ ਪਾਉਣੀ ਹੈ ਜੀ, ਹੈ?
ਅੱਧੀ ਮਾਤਰਾ ਪਾਉਣੀ ਹੈ ਜੀ। ਜੇਕਰ ਆਪਾਂ 10-10 ਲੈ ਰਹੇ ਹਾਂ ਤਾਂ ਆਪਾਂ ਜਿਹੜਾ ਤੇਲ ਪਾਵਾਂਗੇ ਉਹ ਆਪਾਂ 5 ਚਮਚ ਪਾਵਾਂਗੇ ਜੀ।
ਹੂੰ। ਠੀਕ ਹੈ ਜੀ।
ਹੁਣ ਇਹ ਨਾ ਕਿਹੋ ਜੀ ਵੀ ਗਰਮੀ 'ਚ ਮਤਲਬ ਵੀ ਜਿਹੜਾ ਤੇਲ ਆ ਉਹ ਉਹਦਾ ਕੀ ਕੰਮ, ਪਰ ਇਸ ਤੇਲ ਦੇ ਬਹੁਤ ਵਧੀਆ ਮਤਲਬ ਕੰਮ, ਆਪਾਂ ਲਾਉਣਾ ਵੀ ਬਿਲਕੁਲ ਥੋੜਾ ਜਿਹਾ ਜੀ, ਤੇ ਆਪਾਂ ਫੁੱਲ ਭਰ ਕੇ 2.5 ਚਮਚ।
ਹੂੰ। ਹਾਂਜੀ। ਇਹਦਾ ਤੇਲ ਰਮਨ ਸੰਘਣੀ ਬਹੁਤ ਆ, ਹਨਾ?
ਹਾਂਜੀ, ਸੰਘਣਾ ਬਹੁਤ ਆ ਜੀ, ਇੱਕ ਕਰੀਮੀ ਲੁੱਕ ਦੇਊਗਾ ਜਿਹੜੀ ਆਪਾਂ ਬਣਾ ਰਹੇ ਹਾਂ ਜੀ, ਤੇ ਨਾਲ ਇਹਦੇ ਫਾਇਦੇ ਬਹੁਤ ਨੇ।
ਹੂੰ।
ਸੋ ਜਿਵੇਂ ਆਪਾਂ ਵਿਟਾਮਿਨ ਈ ਦਾ ਕੈਪਸੂਲ ਪਾਉਂਦੇ ਹੁੰਦੇ ਆ, ਇਹਦੇ ਵਿੱਚ ਵਿਟਾਮਿਨ ਈ ਭਰਪੂਰ ਮਾਤਰਾ 'ਚ ਹੁੰਦਾ ਜੀ, ਬਹੁਤ ਵਧੀਆ ਚੀਜ਼ ਹੈ ਜੀ ਸਕਿਨ ਵਾਸਤੇ।
ਹਾਂਜੀ। ਹੂੰ।
ਤੇ 2.5 ਚਮਚ ਆਪਾਂ ਪਾ ਲੈਂਦੇ ਹਾਂ ਜੋਜੀਬਾ ਆਇਲ ਦੇ।
ਠੀਕ ਹੈ ਜੀ, ਬਹੁਤ ਸੰਘਣਾ ਦੋਸਤੋ, ਬਹੁਤ ਸੰਘਣਾ, ਦੇਖੋ ਕਿੰਨਾ ਮਤਲਬ ਹਨਾ।
ਹਾਂਜੀ,
ਇਹ ਤਾਂ ਫਿਰ ਰਮਨ ਪੂਰੀ ਕਰੀਮ ਵਾਲੀ ਉਹੀ ਬਣਾ ਦੂਗਾ, ਕਰੀਮ ਵਾਲਾ ਟੈਕਸਚਰ ਹੀ ਬਣ ਜੂ।
ਕਰੀਮ ਬਣ ਜੂ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, 4-5 ਮਿੰਟ ਲਗਾ ਦੇਣੇ ਨੇ ਇਹਨੂੰ, ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣੇ ਨੇਗੇ, ਜਾਂ ਆਪਾਂ ਗ੍ਰਾਈਂਡਰ ਦੀ ਸਹਾਇਤਾ ਨਾਲ ਵੀ ਇਹਨੂੰ ਮਿਕਸ ਕਰ ਸਕਦੇ ਹਾਂ ਜੀ, ਵੀ ਵਧੀਆ ਇੱਕ ਕਰੀਮੀ ਲੁੱਕ ਜੀ ਬਣ ਜੇ। ਤੇ ਇਹਨੂੰ ਆਪਾਂ ਕੱਚ ਦੇ ਭਾਂਡੇ 'ਚ ਹੀ ਸਟੋਰ ਕਰਕੇ ਰੱਖਣਾ, ਕੋਈ ਵੀ ਆਪਾਂ ਲੈ ਸਕਦੇ ਹਾਂ ਜੀ ਨਿੱਕੀ ਜਿਹੀ ਡੱਬੀ, ਉਹਦੇ ਵਿੱਚ ਸਟੋਰ ਕਰਕੇ ਆਪਾਂ ਇਹਨੂੰ ਰੱਖ ਸਕਦੇ ਹਾਂ।
ਠੀਕ ਹੈ ਜੀ।
ਇਹ ਮਹੀਨਾ ਡੇਢ ਮਹੀਨਾ ਆਸਾਨੀ ਨਾਲ ਚੱਲ ਜਾਂਦਾ, ਕੋਈ ਖਰਾਬ ਨਹੀਂ ਹੁੰਦਾ ਜੀ, ਕਿਉਂਕਿ ਇਹਦੇ ਵਿੱਚ ਆਪਾਂ ਐਲੋਵੇਰਾ ਜੈਲ ਆ ਜਿਹੜੀ ਉਹ ਬਾਜ਼ਾਰ ਵਾਲੀ ਪਾਈ ਹੈਗੀ।
ਠੀਕ ਹੈ ਜੀ।
ਤੁਸੀਂ ਜੇਕਰ ਘਰ ਵਿੱਚ ਬਣਾ ਕੇ ਪਾਉਂਦੇ ਹੋ ਤਾਂ ਉਹਦਾ ਮਤਲਬ ਜਿਹੜੀ ਲਾਈਫ ਟਾਈਮ ਉਹ ਘੱਟ ਹੁੰਦੀ ਹੈਗੀ, ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ ਜੀ।
ਤੇ ਲਓ ਜੀ, ਹੁਣ ਆਪਾਂ ਇਹਨੂੰ 4-5 ਮਿੰਟ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣੇ ਆਗੇ।
ਠੀਕ ਹੈ ਜੀ, ਫੈਂਟ ਲੈਣਾ ਇਹਨੂੰ ਚੰਗੀ ਤਰ੍ਹਾਂ, ਜਿਹੜੇ ਦਾਣੇ ਜਿਹੇ ਉਹ ਮਰ ਜਾਣ, ਹਨਾ?
ਫੈਟ ਲੈਣਾ ਜੀ, ਹਾਂਜੀ। ਹਾਂਜੀ, ਜਿਹੜਾ ਪਾਊਡਰ ਆ ਜੀ ਉਹਦੇ ਦਾਣੇ ਮਰ ਜਾਣ। ਤੇ ਇਹਦੀ ਥਾਂ ਤੁਸੀਂ ਕੋਈ ਵੀ ਟੈਲਕਮ ਪਾਊਡਰ ਵੀ ਯੂਜ਼ ਕਰ ਸਕਦੇ ਹੋ ਜੇਕਰ ਆਪਾਂ ਜ਼ਿੰਕ ਆਕਸਾਈਡ ਨਹੀਂ ਪਾਉਣਾ ਤਾਂ, ਪਰ ਜਿਹੜਾ ਜ਼ਿੰਕ ਆਕਸਾਈਡ ਆ ਉਹ ਬਹੁਤ ਫਾਇਦਾ ਕਰਦਾ ਜੀ ਆਪਣੀ ਸਕਿਨ ਵਾਸਤੇ।
ਹੂੰ
ਇਹ 'ਚ ਐਂਟੀਆਕਸੀਡੈਂਟ ਹੁੰਦੇ ਨੇ ਜੀ ਬਹੁਤ ਭਰਪੂਰ ਮਾਤਰਾ 'ਚ, ਜੋ ਆਪਣੀ ਸਕਿਨ ਨੂੰ ਬਹੁਤ ਸਾਰੀਆਂ ਜਿਹੜੀਆਂ ਕੋਈ ਵੀ ਆਪਣੇ ਨੂੰ ਜਿਵੇਂ ਫਿੰਸੀਆਂ ਹੋ ਜਾਂਦੀਆਂ ਨੇ ਜਾਂ ਹੋਰ ਵੀ ਅਨੇਕਾਂ ਪ੍ਰੋਬਲਮ ਆਉਂਦੀਆਂ ਨੇ ਫੇਸ 'ਤੇ, ਉਹ ਤੋਂ ਬਚਾ ਕੇ ਰੱਖਦਾ ਜੀ।
ਹੂੰ
ਸੋ ਜ਼ਿੰਕ ਆਕਸਾਈਡ ਆ ਜਿਹੜਾ ਇਹ ਬਹੁਤ ਹੀ ਵਧੀਆ ਵਰਕ ਕਰਦਾ ਜੀ ਆਪਣੀ ਸਕਿਨ ਵਾਸਤੇ।
ਠੀਕ ਹੈ ਜੀ।
ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਿਆ 4-5 ਮਿੰਟ ਤੇ ਆ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਕਰੀਮ ਆ ਬਣ ਕੇ ਬਿਲਕੁਲ ਤਿਆਰ ਆ ਗਈ। ਸੋ ਇਸ ਪ੍ਰਕਾਰ ਆਪਾਂ ਇਹਨੂੰ ਬਣਾ ਲੈਣਾ ਜੀ।
ਇਹ ਤਾਂ ਪੂਰੀ ਰਮਣੇ sunscreen ਵਰਗੀ ਬਣ ਗਈ ਹੈ ਨਾ।
ਹਾਂਜੀ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਐਸੈਂਸ਼ੀਅਲ ਆਇਲ, ਉਹ ਵੀ ਰੋਜ਼ ਦਾ।
ਹੂੰ।
ਤੁਸੀਂ ਕੋਈ ਵੀ ਪਾ ਸਕਦੇ ਹੋ ਤੇ ਨਹੀਂ ਸਕਿਪ ਵੀ ਕਰ ਸਕਦੇ ਹੋ, ਜੇ ਹੈਗਾ ਤਾਂ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। 4-5 ਬੂੰਦਾਂ ਪਾਉਣੀਆਂ ਨੇ ਜੀ ਆਪਾਂ ਇਹਦੇ ਵਿੱਚ।
ਠੀਕ ਹੈ ਜੀ, ਐਸੈਂਸ਼ੀਅਲ ਆਇਲ ਦੀਆਂ।
ਤੇ ਇਹਦੇ ਵਿੱਚ ਆਪਾਂ, ਹਾਂਜੀ, ਇਹ ਰੋਜ਼ ਵਾਲਾ ਲਿਆ ਜੀ, ਮਤਲਬ ਖੁਸ਼ਬੂ ਵਧੀਆ ਆਵੇ ਇਹਦੇ ਵਿੱਚੋਂ।
ਠੀਕ ਹੈ ਜੀ।
ਤੇ ਇਹਨੂੰ ਵੀ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਆ ਜੀ।
ਹੂੰ।
ਤੇ ਤੁਸੀਂ ਆਹ ਦੇਖ ਸਕਦੇ ਹੋ ਵੀ ਜਿਹੜੀ ਆਪਣੀ sunscreen ਹੈ ਇਹ ਬਣ ਕੇ ਬਿਲਕੁਲ ਤਿਆਰ ਹੈ।
ਠੀਕ ਹੈ ਜੀ।
ਬਸ ਥੋੜ੍ਹੀ ਜਿਹੀ ਮਤਲਬ ਆਪਣੇ ਪੈਸੇ ਖਰਚ ਹੋਏ ਨੇਗੇ, ਪਰ ਇਹਦੇ ਕੋਈ ਵੀ ਮਤਲਬ ਸਾਈਡ ਇਫੈਕਟ ਨਹੀਂ ਹੈਗੇ। ਬਹੁਤ ਵਧੀਆ ਇਹ ਮਤਲਬ ਇੱਕ ਆਪਣੀ ਸਕਿਨ ਨੂੰ ਪ੍ਰੋਟੈਕਟ ਕਰੂਗੀ, ਇੱਕ ਲੇਅਰ ਜਿਹੀ ਬਣ ਜੂਗੀ ਇਹਦੀ, ਤੇ ਮਤਲਬ ਵੀ ਐਂ ਫੇਸ ਵੀ ਵਧੀਆ ਚਮਕਦਾ ਦਮਕਦਾ ਲੱਗੂਗਾ ਜੀ ਇਹਦੇ ਨਾਲ।
ਹਾਂਜੀ। ਐਸੈਂਸ਼ੀਅਲ ਆਇਲ ਨਾਲ ਤਾਂ ਖੁਸ਼ਬੂ ਵੀ ਵਧੀਆ ਆਉਣ ਲੱਗ ਗਈ ਤੁਹਾਨੂੰ, ਹਨਾ?
ਹਾਂਜੀ। ਤੇ ਐਂ ਆਪਾਂ ਬਸ ਬਿਲਕੁਲ ਥੋੜ੍ਹੀ ਜਿਹੀ ਲੈ ਕੇ ਇਹਨੂੰ ਆਪਾਂ ਐਵੇਂ ਐਵੇਂ ਲਾ ਕੇ ਸਾਰੇ ਆਪਾਂ ਇਹਨੂੰ ਅਪਲਾਈ ਕਰ ਲੈਣੀ ਹੈ ਜੀ।
ਹੂੰ।
ਫੇਸ 'ਤੇ ਵੀ ਲਗਾ ਲੈਣੀ ਹੈ, ਹੱਥਾਂ ਬਾਹਾਂ 'ਤੇ ਵੀ ਲਗਾ ਲੈਣੀ ਹੈ, ਵੀ ਜਿਹੜੇ ਆਪਣੇ ਵੀ ਸੂਰਜ ਦੇ ਸੰਪਰਕ 'ਚ ਆਉਣਗੇ, ਚੰਗੀ ਤਰ੍ਹਾਂ ਆਪਾਂ ਇਹਨੂੰ ਲਾ ਕੇ ਰੱਖ ਲੈਣਾ ਜੀ। ਤੇ ਹੁਣ ਜਿਵੇਂ ਜਿਹੜੀਆਂ ਕਿਚਨ 'ਚ ਕੰਮ ਕਰਦੀਆਂ ਨੇ ਜੀ ਔਰਤਾਂ, ਜਿਵੇਂ ਹੁਣ ਉਹਨਾਂ ਨੂੰ ਹੁੰਦਾ ਵੀ ਚਲੋ ਹੁਣ ਅਸੀਂ ਤਾਂ ਵੀ ਸ਼ਾਮ ਹੀ ਆ, ਵੀ ਇਹ ਕੀ ਜ਼ਰੂਰਤ ਹੈ, ਪਰ ਹੁਣ ਜਿਵੇਂ ਆਪਾਂ ਰਸੋਈ 'ਚ ਕੰਮ ਕਰ ਰਹੇ ਹਾਂ, ਜਿਹੜਾ ਉਹ ਧੂੰਆਂ ਬਣਦਾ ਗਾ, ਮਤਲਬ ਕਈ ਵਾਰ ਆਪਾਂ ਰੋਟੀ ਬਣਾ ਰਹੇ ਹੁੰਦੇ ਹਾਂ, ਗੈਸ ਜਿਹੀ ਬਣਦੀ ਹੈਗੀ, ਸੋ ਉਹ ਵੀ ਆਪਣੀ ਜਿਹੜੀ ਸਕਿਨ ਨੂੰ ਡੈਮੇਜ ਕਰ ਸਕਦੇ ਆ।
ਠੀਕ ਹੈ ਜੀ। ਹੂੰ। ਹਾਂਜੀ।
ਸੋ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਉਦੋਂ ਨਾਲ ਦੀ ਨਾਲ ਹੀ ਆਪਾਂ ਜਿਹੜੀ sunscreen ਆ ਉਹ ਲਗਾਉਣੀ ਆਪਾਂ ਨੂੰ ਚਾਹੀਦੀ ਹੈ ਜੀ।
ਇਹ ਤਾਂ ਰਮਨ ਜਿਹੜੇ ਆਪਣੇ ਕ੍ਰਿਕਟਰ ਨਹੀਂ ਹੁੰਦੇ, ਉਹਨਾਂ ਦੇ ਵੀ ਮਤਲਬ ਇਹੋ ਜਿਹਾ ਕੁਛ ਹੀ ਲੱਗਿਆ ਹੁੰਦਾ ਹਨਾ। ਦੂਜੇ ਹੱਥ ਤੇ ਵੀ ਲਾਇਓ, ਉਹ ਗੱਲਾਂ ਹੀ ਤੇ ਲਾਈ ਫਿਰਦੇ ਹੁੰਦੇ ਨੱਕ ਨੁੱਕ ਜੇ ਤੇ।
ਹਾਂਜੀ, ਵਾਈਟ। ਹਾਂਜੀ।
ਹੂੰ, ਦੂਜੇ ਹੱਥ ਤੇ ਵੀ ਲਾ ਕੇ ਦਿਖਾਇਓ ਜੀ।
ਤੇ ਆਹ ਲਓ ਜੀ, ਤੁਸੀਂ ਰਿਜ਼ਲਟ ਵੀ ਦੇਖੋ, ਨਾਲੇ ਬਹੁਤ ਹੀ ਵਧੀਆ ਮਤਲਬ ਵਾਈਟ ਜਿਹਾ ਇੱਕ ਕਲਰ ਆ ਜਾਂਦਾ ਗਾ, ਨਾਲੇ ਆਪਣੀ ਸਕਿਨ ਨੂੰ ਪ੍ਰੋਟੈਕਟ ਕਰੂਗੀ ਤੇ ਨਾਲੇ ਕੋਈ ਵੀ ਹੋਰ ਕਰੀਮ ਲਾਉਣ ਦੀ ਜ਼ਰੂਰਤ ਨਹੀਂ ਜੀ।
ਹੂੰ।
ਤੁਸੀਂ ਦੇਖ ਸਕਦੇ ਹੋ ਵੀ ਰਿਜ਼ਲਟ ਤਾਂ ਦੇਖੋ ਤੁਸੀਂ ਕਿੰਨਾ, ਹਾਂਜੀ, ਆਹ ਦੇਖ ਲਓ ਕਿੰਨਾ ਫਰਕ ਹੈ।
ਹੂੰ, ਹੁਣ ਦੂਜੇ ਹੱਥ ਤੇ ਵੀ ਲਾਇਓ ਜੀ, ਪਹਿਲਾਂ ਦਿਖਾਇਓ। ਹੂੰ ਹੂੰ।
ਤੇ ਇਹ ਤੇ ਵੀ ਆਪਾਂ ਹਲਕਾ ਹਲਕਾ ਜਿਹਾ ਲਾ ਲੈਣਾ, ਵੀ ਜ਼ਿਆਦਾ ਨਹੀਂ ਲਾਉਣੀ ਹੈਗੀ, ਬਸ ਹਲਕੀ ਹਲਕੀ ਜਿਹੀ ਲਾ ਕੇ ਤੇ ਇਹਨੂੰ ਆਪਾਂ ਅਪਲਾਈ ਕਰ ਲੈਣਾ ਜੀ।
ਠੀਕ ਹੈ ਜੀ, ਐ ਹੱਥਾਂ ਤੇ, ਬਾਹਾਂ ਤੇ ਮਤਲਬ ਹਨਾ, ਤੇ ਮੂੰਹ ਤੇ ਆਪਾਂ ਲਾ ਸਕਦੇ ਹਾਂ ਆਸਾਨੀ ਨਾਲ।
ਹਾਂਜੀ। ਹਾਂਜੀ, ਤੇ ਬਹੁਤ ਵਧੀਆ ਰਿਜ਼ਲਟ ਆਉਂਦਾ ਜੀ। ਮਤਲਬ ਜਿਵੇਂ ਹੁਣ ਆਪਾਂ ਧੁੱਪ ਦੇ ਸੰਪਰਕ 'ਚ ਆਉਂਦੇ ਹਾਂ, ਆਪਾਂ ਨੂੰ ਬਹੁਤ ਹੀ ਜ਼ਿਆਦਾ ਟੈਨਿੰਗ ਹੋ ਜਾਂਦੀ ਹੈਗੀ, ਸੋ ਉਹਦੇ ਨਾਲ ਤਾਂ ਇਹ ਵਧੀਆ ਜੀ, ਨਾਲ ਤਾਂ ਮਤਲਬ ਆਪਣੀ ਸਕਿਨ ਵਧੀਆ ਰਹਿੰਦੀ ਹੈ, ਨਾਲੇ ਕੈਮੀਕਲ ਮਤਲਬ ਜਿਹੜੀਆਂ ਆਪਾਂ ਲੈ ਕੇ ਆਉਂਦੇ ਜੀ ਮਹਿੰਗੀਆਂ ਮਹਿੰਗੀਆਂ ਸਨਸਕਰੀਮਾਂ, ਉਹਨਾਂ ਤੋਂ ਆਪਾਂ ਨੂੰ ਮਤਲਬ ਐਂ ਵੀ ਆਪਣੀ ਬਚਤ ਹੋ ਜਾਂਦੀ ਹੈ ਜੀ।
ਹਾਂਜੀ।
ਤੇ ਨਾਲੇ ਇਹ ਬਹੁਤ ਵਧੀਆ ਰਿਜ਼ਲਟ ਲੈ ਕੇ ਆਉਂਦੀ ਹੈ, ਤੁਸੀਂ ਦੇਖ ਸਕਦੇ ਹੋ।
ਇਹ ਕਿੰਨੇ ਕੁ ਰੁਪਈਆਂ ਦਾ ਆਉਂਦਾ ਰਮਣੇ ਜਿਹੜਾ ਜ਼ਿੰਕ ਸਲਫੇਟ ਆ? ਚੱਲ ਦੂਜੀਆਂ ਚੀਜ਼ਾਂ ਤਾਂ ਸਸਤੀਆਂ ਹੀ ਆਉਂਦੀਆਂ।
ਇਹ ਸਿਰਫ 20 ਕੁ ਰੁਪਈਆਂ ਦੇ ਆਉਂਦੀ ਹੈ ਜੀ ਆਹ, ਤੇ ਇੰਨੀ ਕੁ ਆਪਾਂ ਨੂੰ ਕਾਫੀ ਰਹਿੰਦੀ ਹੈਗੀ ਤੇ ਮਹੀਨਾ ਡੇਢ ਮਹੀਨਾ ਆਸਾਨੀ ਨਾਲ ਚੱਲ ਜਾਂਦਾ ਜੀ, ਕੋਈ ਖਰਾਬ ਨਹੀਂ ਹੁੰਦਾ ਇਹ।
ਠੀਕ ਹੈ ਜੀ। ਹੂੰ।
ਸੋ ਜ਼ਰੂਰ ਬਣਾ ਕੇ ਟਰਾਈ ਕਰਿਓ ਜੀ, ਜਿਨ੍ਹਾਂ ਨੂੰ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ ਨੇ, ਗਰਮੀ ਦੇ ਦਿਨ ਆਉਣ ਵਾਲੇ ਨੇਗੇ, ਆਪਣੇ ਜਿਹੜਾ ਫੇਸ ਆ ਉਹ ਝੁਰੜੀਆਂ ਤੋਂ ਮੁਕਤ ਹੋਵੇ, ਮਤਲਬ ਇੱਕ ਐਂਟੀ ਏਜਿੰਗ ਦਾ ਕੰਮ ਕਰੇ, ਛਾਈਆਂ ਨਾ ਪੈਣ, ਝੁਰੜੀਆਂ ਨਾ ਪੈਣ ਜੀ, ਦਾਗ ਧੱਬੇ ਨਾ ਬਣਨ, ਉਹਨਾਂ ਵਾਸਤੇ ਇਹ ਕਰੀਮ ਬਣਾ ਕੇ ਜ਼ਰੂਰ ਅਪਲਾਈ ਕਰਿਓ ਜੀ।
ਸੋ ਵੀਡੀਓ ਵਧੀਆ ਲੱਗੀ, ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।